ਕਾਲੇ ਖੰਭ ਨੇ ਕਾਵਾਂ ਦੇ, ਕਾਲੇ ਖੰਭ ਨੇ ਕਾਵਾਂ ਦੇ, ਧੀਆਂ ਪਰਦੇਸ ਗਈਆਂ, ਧੰਨ ਜਿਗਰੇ ਮਾਵਾਂ ਦੇ, ਹੋ ਧੰਨ ਜਿਗਰੇ ਮਾਵਾਂ ਦੇ। ਸੋਟੀ ਦੇ ਬੰਦ ਕਾਲੇ, ਸੋਟੀ ਦੇ ਬੰਦ ਕਾਲੇ, ਆਖੀਂ ਮੇਰੇ ਮਾਹੀਏ ਨੂੰ, ਲੱਗੀ ਯਾਰੀ ਦੀ ਲੱਜ ਪਾਲੇ, ਹੋ ਲੱਗੀ ਯਾਰੀ ਦੀ ਲੱਜ ਪਾਲੇ। ਪੈਸੇ ਦੀ ਚਾਹ ਪੀਤੀ, ਪੈਸੇ ਦੀ ਚਾਹ ਪੀਤੀ, ਲੱਖਾਂ ਦੀ ਜਿੰਦੜੀ ਮੈਂ ਤੇਰੇ ਪਿਆਰ 'ਚ ਤਬਾਹ ਕੀਤੀ। ਚਿੜੀਆਂ ਵੇ ਬਾਹਰ ਦੀਆਂ, ਚਿੜੀਆਂ ਵੇ ਬਾਹਰ ਦੀਆਂ, ਰੱਜ ਕੇ ਨਾ ਦੇਖੀਆਂ ਵੇ ਅੱਖਾਂ ਸਾਂਵਲੇ ਯਾਰ ਦੀਆਂ, ਵੇ ਅੱਖਾਂ ਸਾਂਵਲੇ ਯਾਰ ਦੀਆਂ।